ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਆਪਾਂ ਜਿਹੜੀ ਗੋਭੀ ਲਾਈ ਸੀ ਉਹ ਅੱਜ ਵਾਹਤੀ ਆ, ਵਾਹ ਕੇ ਸੁਹਾਗਾ ਸੁਹਾਗਾ ਮਾਰਤਾ। ਇਸ ਤੋਂ ਬਾਅਦ ਫਿਰ ਇੱਥੇ ਗੋਭੀ ਲਾਉਣੀ ਆਪਾਂ। ਰੇਟ ਭਾਵੇਂ ਨਹੀਂ ਚੰਗਾ ਮਿਲਿਆ ਆਪਾਂ ਨੂੰ। ਹੁਣ ਆਪਣੀ ਗੋਭੀ ਤਿੰਨਾਂ ਚਾਰਾਂ ਦਿਨਾਂ ਤੱਕ ਲਾਵਾਂਗੇ, ਉਹ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ। ਉਧਰ ਜਿਹੜੀ ਦੂਜੇ ਪਾਸੇ ਗੋਭੀ ਲਾਈ ਸੀ ਆਪਾਂ ਉਹ ਸਾਹਮਣੇ, ਉਹ ਵੀ ਵਾਹੀ ਜਾਂਦੇ ਆ। ਆਜੋ ਤੁਹਾਨੂੰ ਉਹ ਵੀ ਦਿਖਾਉਣੇ ਆ। ਟਰੈਕਟਰ ਚੱਲਦਾ ਆਪਣਾ ਅਰਜਨ, ਤੇ ਆਹ ਦੇਖੋ ਪਹਿਲਾਂ ਆਹ ਵਾਹਣ ਜਿਹੜਾ ਆਪਾਂ ਵਾਹਿਆ। ਆਜੋ ਉਧਰ ਚੱਲਦੇ ਹੁਣ ਜਿੱਥੇ ਟਰੈਕਟਰ ਚੱਲਦਾ ਆਪਣਾ।
ਚਲੋ।
ਆਪਾਂ ਚੱਪਣ ਲਾਏ ਸੀ ਜਿਹੜੇ, ਉਹ ਵੀ ਦੇਖ ਲਓ। ਅੱਜ ਪਾਣੀ ਪੂਣੀ ਲਾਇਆ ਇਹਨਾਂ ਨੂੰ, ਬੜੇ ਸੋਹਣੇ ਖੜੇ ਆ। ਚੱਪਣ ਆ, ਧਨੀਆ ਵਿੱਚ ਹਰਾ, ਹਰੇ ਧਨੀਏ ਦੇ ਵਿੱਚ ਆਪਾਂ ਇੱਕ ਪਾਸੇ ਪਿਆਜ਼ ਲਾਏ ਆ, ਮਟਰ ਲੱਗੇ ਹੋਏ ਆ ਇਹਦੇ 'ਚ। ਸਾਰਾ ਕੁਝ ਬਹੁਤ ਸੋਹਣਾ ਖੜਾ, ਫੁੱਲਾਂ ਤੇ ਆ ਗਏ ਹੁਣ ਆਪਣੇ ਚੱਪਣ ਕੱਦੂ ਜਿਹੜੇ ਆ। ਤੜਾਈ ਕਰਾਂਗੇ ਇਹਨਾਂ ਦੀ ਤਿੰਨਾਂ ਚਾਰਾਂ ਦਿਨਾਂ ਤੱਕ ਆਪਾਂ। ਵਧੀਆ ਛੋਟੇ ਛੋਟੇ ਲੱਗੇ ਆਉਂਦੇ ਆ, ਏਡੇ ਏਡੇ ਬਣੇ ਆਉਂਦੇ ਆ। ਉਸ ਤੋਂ ਅੱਗੇ ਚੱਲਦੇ ਆ ਆਪਾਂ ਟਰੈਕਟਰ ਵੱਲ। ਇੱਥੇ ਵੀ ਗੋਭੀ ਲਾਉਣੀ ਜਿਹੜੀ ਆਪਾਂ ਗਰਮੀਆਂ ਵਾਲੀ ਪਨੀਰੀ ਅੱਗੇ ਵੀਡੀਓ ਬਣਾਈ ਸੀ ਆਪਾਂ, ਤੁਹਾਨੂੰ ਪਨੀਰੀ ਦੀ ਦਿਖਾਈ ਸੀ ਜਿਹੜੀ ਵੀਡੀਓ, ਉਹ ਪਨੀਰੀ ਵੱਲ ਗੇੜਾ ਲੱਗਿਆ ਤਾਂ ਪਨੀਰੀ ਵੀ ਦਿਖਾਵਾਂਗੇ, ਪੂਰੀ ਤਿਆਰ ਆ ਹੁਣ। ਉਹ ਸਾਰੀ ਗੋਭੀ ਆਪਾਂ ਗਰਮੀਆਂ ਵਾਲੀ ਇੱਥੇ ਲਾਉਣੀ ਆ। ਆਜੋ ਅੱਗੇ ਚੱਲਦੇ। ਬਾਅਦ ਹੀ ਇੱਥੋਂ ਵੀ ਆਪਾਂ ਰੇਟ ਤਾਂ ਠੀਕ ਠਾਕ ਹੀ ਰਿਹਾ, ਚਲੋ ਜਿਵੇਂ ਸੀ ਵਧੀਆ ਸੀ। ਇੱਥੇ ਸਕੀਮ ਆ, ਜਾਂ ਤਾਂ ਗੋਭੀ ਲਾਵਾਂਗੇ ਆਪਾਂ ਜਾਂ ਮੱਕੀ ਬੀਜਾਂਗੇ। ਹੁਣ ਪੈਲੀ ਥੋੜੀ ਜਿਹੀ ਗਿੱਲੀ ਆ, ਇੰਨੀ ਗਿੱਲੀ 'ਚ ਗੋਭੀ ਲੱਗਣੀ ਨਹੀਂ। ਸਕੀਮ ਕਰਦੇ ਆ, ਜੇ ਸੁੱਕ ਗਈ ਦੋ ਚਾਰਾਂ ਦਿਨਾਂ 'ਚ, ਮੀਂਹ ਵੀ ਦੱਸਦੇ ਪੰਦਰਾਂ ਤਰੀਕ ਦਾ, ਨਾ ਮੀਂਹ ਪਿਆ ਫਿਰ ਤਾਂ ਲਾਵਾਂਗੇ ਗੋਭੀ, ਨਹੀਂ ਤਾਂ ਆਪਾਂ ਮੱਕੀ ਬੀਜ ਦਿਆਂਗੇ। ਉਧਰ ਆਪਾਂ ਗੋਭੀ ਲਾਵਾਂਗੇ, ਉਹ ਜ਼ਮੀਨ ਸੁੱਕੀ ਪਈ ਆਪਣੀ। ਬਾਕੀ ਚੱਪਣ ਆਪਣੇ ਸੋਹਣੇ ਆ। ਪਨੀਰੀ ਵੱਲ ਗੇੜਾ ਲੱਗਿਆ ਤਾਂ ਤੁਹਾਨੂੰ ਪਨੀਰੀ ਵੀ ਦਿਖਾਵਾਂਗੇ ਗੋਭੀ ਦੀ, ਬਹੁਤ ਸੋਹਣੀ ਖੜੀ ਆ। ਇੱਧਰ ਵੀ ਥੋੜੀ ਗੋਭੀ ਆਪਣੀ ਖੜੀ ਆ ਜੇ, ਵਿੱਚ ਚੱਪਣ ਲੱਗੇ ਹੋਏ ਆ। ਬਾਕੀ ਦੇਖੋ ਮੁੰਡਾ ਚਲਾਈ ਜਾਂਦਾ ਅਰਜਨ, ਮਾਰੀ ਜਾਂਦਾ ਸੁਹਾਗੇ।
ਕਿੱਲੇ ਤੁੰਮੀ ਆਵੇਗਾ।
ਨਹੀਂ ਨਹੀਂ ਲੜੋ ਹੁਣ, ਭਜਾ ਤਾ
ਲੈ ਕਮਲਾ ਨਹੀਂ ਤਾਂ ਇੰਨਾ ਟਾਈਮ।
ਪਿਆ ਉੱਤੇ ਵੀ ਹੋਵੇ।
ਜਾ ਯਾਰ।
ਕਰੀ ਫਿਰਦਾ ਪਜਾਮਾ ਗਿੱਲਾ।
ਉਹ ਜਾ ਭਰਾਵਾ,
ਜਾ ਕੇ ਆ, ਉਧਰੋਂ ਵੀ ਆ ਗਈ ਏ।
ਆ ਗਿਆ ਤਾਇਆ ਉਧਰੋਂ। ਤਵੀਆਂ ਲੱਤੀਆਂ ਬੜੀਆਂ ਕਲੱਲੀਆਂ ਨੇ। ਇਹ ਤਾਂ ਕੋਈ ਚੋਟੀ ਦਾ ਡਰਾਈਵਰ ਹੀ ਪਾ ਦੇਗਾ।
ਲਾਈਆਂ ਕਿੰਨੇ ਆ?
ਹੂੰ, ਦਲਜੀਤ ਨੂੰ ਪਤਾ
ਨਹੀਂ, ਇਹ ਤਾਂ ਸੰਧੂ ਪਾ ਦੇਗਾ ਬਰੀਤ ਮੱਝ।
ਲਾਈਆਂ ਕਿੰਨੇ? ਆਹੋ,
ਇਹਦੇ ਇਹਦੇ ਮਗਰ ਪਾਓ ਝੋਟੇ ਮਗਰ।
ਉਹ ਤੇਰੀ ਝੋਟੇ ਮਗਰ ਕੁੜੀ ਤਵੇ ਕਸੇ ਪੈਣੇ ਝੋਟੇ ਮਗਰ ਕਹੀਂ ਤੇ ਸ਼ਰਮ ਨਹੀਂ ਆਉਂਦੀ।
ਹਾਂ, ਤੇ ਜੇ ਆ ਵਾਂ ਤੁਰ ਗਿਆ ਤਾਂ ਕਹਿ ਦੀ।
ਗੱਤੇ ਰੱਖਣ ਦੀ ਨਹੀਂ ਲੋੜ ਹੈ, ਲੋ ਗੀਅਰ ਪਾਏਂਗਾ ਤੂੰ, ਸਾਹਬ ਲਾ ਲਾ।
ਹਾਂ, ਆ ਮੂੰਹ ਕਰਦਾ
ਪਜਾਮਾ ਕਿਵੇਂ ਗਿੱਲਾ ਕੀਤਾ?
ਉਹ ਭੈਣ ਚ ਬਰਫ ਕੌਣ ਲਈ ਜਾਂਦਾ ਇੰਨੀ ਠੰਡ ਚ।
ਬੰਦ ਮਾਰਾ ਜਾ।
ਸ਼ਰਮ ਯਾਰ ਗਈ ਹੋਣਾ ਕੋਈ ਦਾਰੂ ਬਾਕੀ।
ਲੋ ਜੀ, ਪੈਚ ਦਾ ਕੋਈ ਮਰਗ ਵੀ ਹੋ ਸਕਦੀ, ਸਮਝਾ ਇਹਨੂੰ।
ਉਹ ਤੇਰੀ ਨੂੰ
ਸਿਆਲਾਂ ਦੀ ਕੁੜੀ ਹੈ ਵੀ ਲਾਸ਼ ਵੀ ਠੰਡੀ ਕਰਨੀ ਪੈਂਦੀ ਹੈ ਜ਼ਰੂਰੀ। ਇਹਦੀ ਨਾ ਸੋਚ ਦਾਰੂ ਦੀ ਰਹਿ ਗਈ।
ਇਹ ਦਾਰੂ ਤੱਕ ਹੀ ਰਹਿ ਗਿਆ ਕੁੜੀ ਆ।
ਸੋਚਿਆ ਤਾਂ ਤੂੰ ਵੀ ਇੱਕ ਰਾਤ ਹੀ ਸੀ।
ਹੁਣ ਇੱਧਰ ਨੂੰ ਕਿਵੇਂ ਹੁੰਦੇ ਜਾਂਦੇ ਆ?
ਚੜਾ ਦੀ ਅੱਜ ਰਾਤੀ ਨੱਟ ਤੇ
ਇੱਧਰ ਨੂੰ ਕਿਵੇਂ ਹੁੰਦੇ ਜਾਂਦੇ ਆ?
ਇੱਧਰ ਨੂੰ ਯਾਰ। ਹੁਣ ਬਸ ਐ ਹੀ ਆ ਰਾਜ ਜੀ।
ਗਾਇਸ, ਇਹ ਜਿਹੜੀ ਸਾਡੀ ਵੀਡੀਓ ਹੈ, ਲਾਈਕ, ਕਮੈਂਟ, ਸ਼ੇਅਰ ਜਿੱਥੋਂ ਜਿੱਥੋਂ ਤੱਕ ਸਾਡੇ ਸੱਜਣ ਬੈਠੀ, ਸਾਊਥ ਅਫਰੀਕਾ ਤੱਕ, ਉਧਰੋਂ ਵੈਸਟ ਬੰਗਾਲ ਤੱਕ, ਸਾਰੇ ਚੈਨਲ ਸਾਡੀ ਵੀਡੀਓ ਅਪਲੋਡ ਕੀਤੀ ਜਾਵੇ।
ਇਹਨੂੰ ਕਰੋ ਤਾਏ ਕੋਰੇ ਦਾ ਕੀਤਾ ਨਹੀਂ ਕਿਸੇ ਨੇ। ਲੈ ਇਹਨੇ ਚੜਾ ਦੇਣੀ ਰਾਤ ਨੂੰ।
ਹਾਂ,
ਇਹ ਰਾਤ ਹੀ ਐਡਿਟ ਕਰ ਦਿੰਦਾ ਹੁੰਦਾ ਕਰਦਾ ਪਿਆ।
ਆਹੋ, ਐ ਇੱਕ ਅੱਖ ਖੋਲ ਕੇ ਤੇ ਇੱਕ ਅੱਖ ਬੰਦ ਕਰਕੇ।
ਗੱਲਾਂ ਆਉਂਦੀਆਂ ਇਹਨੂੰ ਹੁਣ ਹਨਾ।
ਲੈ ਸ਼ਾਮ ਹੋ ਗਈ, ਗੱਲਾਂ ਤਾਂ ਆਉਣੀਆਂ ਹੀ ਨੇ।
ਟਾਈਮ ਤੂੰ ਕਿਹੜਾ ਸਾਰਾ ਗਾਹ ਲਗੇਰ ਨਾ ਲਾ ਦੀ।
ਕੁਛ ਨਹੀਂ ਹੁੰਦਾ, ਤੇਰੀ ਕਲੱਚ ਪਲੇਟ ਸਸਤੀ ਏ, ਤੇਰਾ ਤਾਂ ਐਕਸਲ ਵੀ ਛੇਤੀ ਲੱਭ ਜਾਣਾ।
ਨਹੀਂ ਨਹੀਂ ਨਹੀਂ, ਹੋ ਜਾਏਗੀ।
ਨਹੀਂ ਠੀਕ ਆ, ਬਹੁਤ ਹੋ ਜਾਂਦੀ ਆ। ਆ ਜਾ ਤੂੰ। ਲੱਤਾਂ ਜਾ ਓਏ।
ਪਿੱਛੇ ਜਾਣ ਦੇ ਥੋੜਾ, ਬੈਕ ਕਰ, ਬੈਕ। ਉਹ ਪਰਲੇ ਪਾਸੇ ਨੂੰ ਖਿੱਚ ਡਰਾਈਵਰ।
ਤਾਂ ਚਕਾ ਦੇ ਲੈਫਟ ਯਾਰ।
ਮੈਂ ਕਰੀ ਪਤਾ ਕਰਕੇ ਕਰ ਉਹਨੇ ਨੂੰ ਬੜਾ ਪਿਆਰ ਦੇ ਨਾਲ ਕਾ ਚੱਕਦਾ ਕੋਈ ਚੀਜ਼ ਖੁੱਲਾ ਖੁੱਲਾ ਕੋਈ ਸਕਦਾ।
ਬਸ ਨੱਪ ਦੇ ਕਿੱਲੀ, ਨੱਪ ਦੇ ਉੱਤੋਂ। ਆ ਫੜ, ਆ ਲੈ,
ਮੂੰਹ ਤੋਲੇ ਕੁੜੀ ਆ ਵਿਆਹ
ਚੱਲ ਲੰਘ ਗਿਆ। ਚੱਲ ਚੱਲ ਲੈ ਜਾ ਹੁਣ।
ਮਾਫੀ ਮੰਗ ਲੈ, ਨਹੀਂ ਤਾਂ ਮੂੰਹ ਤੋੜ ਦੇਵੇ। ਮੰਗ ਲੈ ਮਾਫੀ।
ਮੰਗਾ।
ਲਾਤਾ ਦੂਜਾ ਪਾਣੀ ਕਣਕਾਂ ਨੂੰ ਅੱਜ। ਇੱਧਰ ਸਰੋਂ ਫੁੱਲਾਂ ਤੇ ਖੜੀਆਂ, ਪੀਲੇ ਪੀਲੇ ਫੁੱਲ। ਇਹ ਪਨੀਰੀ ਆਪਣੀ ਗੋਭੀ ਦੀ ਜਦੋਂ ਉੱਗੀ ਸੀ ਉਦੋਂ ਤੁਹਾਨੂੰ ਦਿਖਾਈ ਸੀ, ਐਡੀ ਐਡੀ ਹੋ ਗਈ ਅੱਜ। ਪਨੀਰੀ ਵੀ ਬਹੁਤ ਸੋਹਣੀ ਖੜੀ ਆ। ਇਹ ਲਾਵਾਂਗੇ ਆਪਾਂ ਉੱਥੇ ਜਿਹੜਾ ਵਾਹਣ ਆਪਣਾ ਸੁੱਕਿਆ ਅੱਜ ਦਿਖਾਇਆ ਤੁਹਾਨੂੰ। ਬਹੁਤ ਸੋਹਣਾ ਪੱਤੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੀ। ਉਹ ਨਵੇਂ ਵੀਰ ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ 'ਚ। ਧੰਨਵਾਦ।